ਜਦੋਂ ਜਵਾਬ ਨਾ ਆਇਆ, ਫਿਰ ਅਸੀਂ ਟੈਲੀਫੋਨ ਕੀਤਾ ਮੁੱਖ ਸਕੱਤਰ ਕੈਪ ਸਿਨਹਾ ਨੂੰ, ਉਹਨਾਂ ਨੇ ਫੋਨ ਚੱਕਿਆ ਨਹੀਂ। ਫਿਰ ਫੋਨ ਕੀਤਾ ਗੌਰੀ ਪ੍ਰਾਸ਼ਰ ਨੂੰ, ਫੋਨ ਚੱਕਿਆ ਨਹੀਂ। ਫਿਰ ਫੋਨ ਕੀਤਾ V.K. Singh, ਸਾਬਕਾ ਚੀਫ ਸਪੈਸ਼ਲ ਚੀਫ ਸੈਕਟਰੀ, ਤਾਂ ਉਹਨਾਂ ਨੇ ਫੋਨ ਚੱਕਿਆ। ਉਹਨਾਂ ਨੇ ਸਾਨੂੰ ਸਾਰੀ ਗੱਲ ਦੱਸੀ। ਉਹ ਕਹਿੰਦੇ ਹਾਂ, ਮੈਨੂੰ ਯਾਦ ਆ ਰਿਹਾ ਹੈ ਕਿ ਕ੍ਰਿਸ਼ਾਨੂ ਸ਼ਾਰਦਾ ਮੇਰੇ ਕੋਲ ਕੁਝ ਹੋਰ ਵਿਅਕਤੀਆਂ ਨਾਲ ਆਇਆ ਸੀ ਔਰ ਉਹਨੇ ਮੈਨੂੰ ਕਿਹਾ ਸੀ ਕਿ ਮੈਂ ਸਮਾਜਿਕ ਕੰਮ ਕਰਦਾ ਤੇ ਮੈਨੂੰ ਸਕੱਤਰੇਤ 'ਚ ਕਾਫੀ ਆਣਾ ਜਾਣਾ ਪੈਂਦਾ ਔਰ ਮੈਂ ਪਹਿਲਾਂ ਇੱਕ ਸਾਬਕਾ ਮੰਤਰੀ ਨਾਲ ਵੀ ਕੰਮ ਕਰਦਾ ਹੁੰਦਾ ਸੀ ਤੇ ਜੀ ਮੈਨੂੰ ਪਾਸ ਇਸ਼ੂ ਕਰ ਦਿਓ। ਤੇ ਜੀ ਕਹਿੰਦੇ ਮੈਂ ਉਹ ਮਾਰਕ ਕਰਤਾ। ਹੁਣ ਇਹ ਚਿੱਠੀ ਮੈਂ ਪੜ੍ਹੀ ਆ, ਉਹ ਮਾਰਕ ਨਹੀਂ ਹੈਗੀ ਇਕੱਲੀ, ਉਹਦੇ ਉੱਤੇ ਲਿਖਿਆ ਗਿਆ ਕਿ ਜੀ ਮੈਂ ਸਿਫਾਰਿਸ਼ ਕਰਦਾ ਹਾਂ ਕਿ ਬਣਾਤਾ ਜਾਏ। ਉਹਦੇ ਉੱਤੇ ਮੁੱਖ ਮੰਤਰੀ ਦੇ ਦਫ਼ਤਰ ਦੀ ਮੋਹਰ ਲੱਗੀ ਆ ਤੇ V.K. Singh ਸਾਬਕਾ ਸਪੈਸ਼ਲ ਚੀਫ ਸੈਕਟਰੀ ਮੁੱਖ ਮੰਤਰੀ ਦੇ ਦਫ਼ਤਰ 'ਚ ਜੋ ਤਾਇਨਾਤ ਸੀ, ਉਹਨਾਂ ਦੇ ਉੱਤੇ ਦਸਤਖਤ ਹੈ। ਖੈਰ, ਅੱਗੇ ਆਉਂਦੇ ਹਾਂ ਜੀ। ਅਸੀਂ ਪੁੱਛਿਆ ਇੱਕ ਅਫਸਰ ਨੂੰ ਕਿ ਜਿਹੜੇ ਟੈਂਪਰੇਰੀ ਐਂਟਰੀ ਪਾਸ ਬਣਦੇ ਆ, ਉਹਨਾਂ ਦੇ ਨਿਯਮ ਕੀ ਨੇ? ਤਾਂ ਸਾਨੂੰ ਪਤਾ ਲੱਗਿਆ ਜੀ ਕੋਈ ਨਿਯਮ ਨਹੀਂ, ਇਹ ਬਣਾਏ ਜਾਂਦੇ ਆ whims and fancies of the politicians, ਸਿਆਸਤਦਾਨਾਂ ਦੀ ਮਨ ਮਰਜ਼ੀ ਦੇ ਆਧਾਰ ਤੇ ਪਾਸ ਇਸ਼ੂ ਹੁੰਦੇ ਆ। ਫਿਰ ਅੱਗੇ ਜਿਹੜਾ ਸਵਾਲ ਉੱਠਦਾ, ਉਹ ਉੱਠਦਾ ਕਿ ਕ੍ਰਿਸ਼ਾਨੂ ਸ਼ਾਰਦਾ ਕਿਹੜੇ ਮੰਤਰੀ ਐਮਐਲਏ ਨਾਲ ਜੁੜਿਆ ਹੋਇਆ ਸੀ? ਕਿਉਂਕਿ ਜਿਹੜੇ V.K. Singh ji ਹੈ, ਉਹ ਕਹਿੰਦੇ ਜੀ ਮੈਨੂੰ ਕਿਸੇ ਨੇ ਸਿਫਾਰਿਸ਼ ਤਾਂ ਕੀਤੀ ਨਹੀਂ, ਬਸ ਮੇਰੇ ਕੋਲ ਆਇਆ ਸੀ ਕੁਝ ਬੰਦਿਆਂ ਨਾਲ, ਮੈਂ ਸਮਾਜ ਸੇਵੀ ਹਾਂ ਤੇ ਮੈਂ ਉਹ ਕਰਤਾ। ਖੈਰ, ਇਹ ਹੁਣ ਤੁਸੀਂ ਆਪ ਸੋਚ ਲਓ, ਤੁਹਾਨੂੰ ਇਹ ਗੱਲ ਹਜ਼ਮ ਹੁੰਦੀ ਹੈ ਕਿ ਨਹੀਂ ਹੁੰਦੀ ਹੈ ਕਿ ਜਦੋਂ V.K. Singh Krishna ਸ਼ਾਰਦੂ ਸ਼ਾਰਦਾ ਨੂੰ ਜਾਣਦਾ ਨਾ ਹੋਵੇ ਬਹੁਤਾ, ਕਦੇ ਕਦਾਈ ਕੰਮ ਕਰਾਉਣ ਆਉਂਦਾ ਹੋਵੇ, ਤੇ V.K. Singh ji ਆਪਣੇ ਪੱਧਰ ਤੇ ਉਹਨੂੰ ਇਸ਼ੂ ਕਰਾ ਦਿੰਦੇ ਆ ਐਂਟਰੀ ਪਾਸ। ਇਹ ਵਿਚਾਰਨ ਵਾਲੀ ਗੱਲ ਆ, ਭਾਵੇਂ ਮੇਰੇ ਮਨ ਨਹੀਂ ਲੱਗਦੀ, ਤੁਹਾਡੇ ਮਨ ਲੱਗਦੀ ਹੈ ਤੇ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਉਹਨੂੰ ਕਿਹਨੇ ਕਿਹਾ, ਕਿਹੜੇ ਮੰਤਰੀ ਨੇ, ਸੰਤਰੀ ਨੇ, ਐਮਐਲਏ ਨੇ, ਜਾਂ ਫਿਰ ਮੁੱਖ ਮੰਤਰੀ ਨੇ, ਜਾਂ ਕਿਸੇ ਮੁੱਖ ਮੰਤਰੀ ਦੇ ਓਐਸਡੀ ਨੇ, ਜਾਂ ਕਿਸੇ ਮੁੱਖ ਮੰਤਰੀ ਦੇ ਪੀਏ ਨੇ। ਇਹ V.K. Singh ਸਾਹਿਬ ਦੱਸਣਗੇ, ਪਰ ਉਹ ਕਹਿ ਰਹੇ ਆ ਜੀ ਨਹੀਂ, ਮੈਨੂੰ ਕਿਸੇ ਨੇ ਕਿਹਾ ਨਹੀਂ, ਮੈਂ ਤਾਂ ਆਪ ਹੀ ਬਣਾਤਾ। ਖੈਰ, ਜੇ ਤੁਸੀਂ ਆਪ ਬਣਾਤਾ ਫਿਰ ਤੁਹਾਡਾ ਲਿੰਕ ਕੀ ਹੈ, ਇੰਨੀ ਨੇੜਤਾ ਕੀ ਹੈ ਤੁਹਾਡੀ ਕ੍ਰਿਸ਼ਾਨੂ ਸ਼ਾਰਦਾ ਦੇ ਨਾਲ?